ਫਤਿਹਗੜ ਚੂੜੀਆਂ ਦਾਣਾ ਮੰਡੀ 'ਚ ਕਣਕ ਦੀ ਚੁਕਾਈ ਨਾ ਹੋਣ ਕਾਰਨ ਆੜਤੀਆਂ ਦਾ ਫੁੱਟਿਆ ਗੁੱਸਾ, ਅਧਿਕਾਰੀਆਂ ਅਤੇ ਟੈਂਡਰ ਠੇਕੇਦਾਰ ਖਿਲਾਫ ਕੱਢੀ ਭੜਾਸ। ਵੀਹ ਅਪ੍ਰੈਲ ਦੀ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਪਰ ਕਣਕ ਦਾ ਇੱਕ ਵੀ ਦਾਣਾ ਅਜੇ ਮੰਡੀ 'ਚ ਚੁੱਕਿਆ ਨਹੀਂ ਗਿਆ, ਕਿਹਾ ਆੜਤੀ ਯੂਨੀਅਨ ਨੇ। ਜਲਦ ਹੀ ਮਸਲਾ ਹੱਲ ਕਰ ਲਿਆ ਜਾਵੇਗਾ, ਕਿਹਾ D F S C Sukhjinder Singh ਨੇ। ਪੰਜਾਬ ਸਰਕਾਰ ਭਾਵੇਂ ਨਿੱਤ ਦਿਨ ਦਾਅਵੇ ਕਰ ਰਹੀ ਹੈ ਕਿ ਹਾੜੀ ਦੀ ਫਸਲ ਨੂੰ ਲੈ ਕੇ ਦਾਣਾ ਮੰਡੀਆਂ 'ਚ ਪੂਰੇ ਪੁਖਤਾ ਪ੍ਰਬੰਧ ਕੀਤੇ ਜਾ ਚੁੱਕੇ ਹਨ, ਪਰ ਫਤਿਹਗੜ ਚੂੜੀਆਂ ਦੀ ਦਾਣਾ ਮੰਡੀ 'ਚ ਆਈ ਕਣਕ ਦੀ ਚੁਕਾਈ ਨਾ ਹੋਣ ਕਾਰਨ ਸਥਾਨਕ ਆੜਤੀ ਬੇਹੱਦ ਦੁਖੀ ਅਤੇ ਗੁੱਸੇ 'ਚ ਦਿਖਾਈ ਦੇ ਰਹੇ ਹਨ। ਅਤੇ ਅੱਜ ਫਤਿਹਗੜ ਚੂੜੀਆਂ ਦਾਣਾ ਮੰਡੀ ਵਿਖੇ ਸਮੂਹ ਆੜਤੀਆਂ ਦੀ ਅਹਿਮ ਮੀਟਿੰਗ ਆੜਤੀ ਯੂਨੀਅਨ ਦੇ ਪ੍ਰਧਾਨ ਨਿਰਮਲ ਸਿੰਘ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਮੂਹ ਆੜਤੀਆਂ ਨੇ ਸ਼ਿਰਕਤ ਕੀਤੀ ਅਤੇ ਕਣਕ ਦੀ ਚੁਕਾਈ ਨਾ ਹੋਣ ਕਾਰਨ ਆੜਤੀ ਯੂਨੀਅਨ ਵੱਲੋਂ ਸੰਬੰਧਿਤ ਅਧਿਕਾਰੀਆਂ ਅਤੇ ਟੈਂਡਰ ਠੇਕੇਦਾਰ ਵਿਰੁੱਧ ਰੱਜ ਕੇ ਭੜਾਸ ਕੱਢੀ ਗਈ। ਅਤੇ ਇਸ ਮੌਕੇ ਉਹਨਾਂ ਕਿਹਾ ਕਿ ਵੀਹ ਅਪ੍ਰੈਲ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਪਰ ਅਜੇ ਤੱਕ ਕਣਕ ਦਾ ਇੱਕ ਵੀ ਦਾਣਾ ਨਹੀਂ ਚੁੱਕਿਆ ਗਿਆ, ਜਿਸ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਟੈਂਡਰ ਵਾਲਾ ਠੇਕੇਦਾਰ ਜਿਸ ਨੇ ਕਣਕ ਦਾ ਢੋਆ ਢੁਆਈ ਦਾ ਠੇਕਾ ਲਿਆ ਹੈ, ਉਹ ਸਹੀ ਤਰੀਕੇ ਨਾਲ ਕਣਕ ਦੀ ਚੁਕਾਈ ਨਹੀਂ ਕਰ ਰਿਹਾ। ਉਹ ਜਾਣਬੁੱਝ ਕੇ ਸਰਕਾਰੀ ਅਧਿਕਾਰੀਆਂ ਨਾਲ ਮਿਲ ਕੇ ਆੜ੍ਹਤੀਆਂ ਨੂੰ ਖੱਜਲ ਖੁਆਰ ਕਰ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਅੱਗੇ ਮੰਗ ਕਰਦਿਆਂ ਕਿਹਾ ਕਿ ਉਹ ਕਣਕ ਦੀ ਚੁਕਾਈ ਕਰਵਾਉਣ ਤਾਂ ਜੋ ਕਿਸਾਨਾਂ ਅਤੇ ਆੜ੍ਹਤੀਆਂ ਦੀਆਂ ਮੁਸ਼ਕਲਾਂ ਹੱਲ ਹੋ ਸਕਣ। ਇਸ ਸਬੰਧਤ ਜਦ ਟੈਂਡਰ ਠੇਕੇਦਾਰ ਡੈਨੀਅਲ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਵਾਰ-ਵਾਰ ਫੋਨ ਕਰਨ ਤੇ ਫੋਨ ਨਹੀਂ ਚੁੱਕਿਆ। ਇਸ ਸੰਬੰਧੀ ਜਦ ਸੰਬੰਧਤ D F S C Sukhjinder Singh ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕਣਕ ਦੀ ਚੁਕਾਈ ਨਾ ਹੋਣ ਕਾਰਨ ਮਹਿਕਮੇ ਵੱਲੋਂ ਸੰਬੰਧਿਤ ਟੈਂਡਰ ਠੇਕੇਦਾਰ ਨੂੰ ਨੋਟਿਸ ਕੱਢਿਆ ਗਿਆ ਹੈ ਅਤੇ ਜਲਦ ਹੀ ਸਾਰਾ ਮਾਮਲਾ ਹੱਲ ਕਰ ਲਿਆ ਜਾਵੇਗਾ। ਉਹਨਾਂ ਆੜ੍ਹਤੀਆਂ ਨੂੰ ਕਿਹਾ ਕਿ ਉਹ ਕਣਕ ਦਾ ਕੰਡਾ ਨਾ ਕਰਵਾਉਣ, ਕਿਉਂਕਿ ਉਹ ਵਾਜਬ ਨਹੀਂ ਹੈ।
ਕਣਕ ਦਾ ਸੀਜ਼ਨ ਜਿਹੜਾ ਹੈ ਉਹ ਪੂਰੇ ਜੋਬਨ ਤੇ ਚੱਲ ਰਿਹਾ ਹੈ, ਪਰ ਫਤਿਹਗੜ ਚੂੜੀਆਂ 'ਚ ਲਿਫਟਿੰਗ ਨਾ ਹੋਣ ਕਾਰਨ ਇੱਥੇ ਆੜ੍ਹਤੀ ਅਤੇ ਕਿਸਾਨ ਡਾਢੇ ਪਰੇਸ਼ਾਨ ਨੇ ਅਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਨਿਰਮਲ ਸਿੰਘ ਪ੍ਰਧਾਨਗੀ ਹੇਠ ਇੱਥੇ ਇੱਕ ਆੜ੍ਹਤੀਆਂ ਦੀ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਅਹਿਮ ਮਤੇ ਪਾਸ ਕੀਤੇ ਨੇ ਕਿ ਇੱਥੋਂ ਦਾ ਜਿਹੜਾ ਟੈਂਡਰ ਹੋਲਡਰ ਆ ਉਹਨਾਂ ਉਸ ਵੱਲੋਂ ਕਣਕ ਦੀ ਜਿਹੜੀ ਚੁਕਾਈ ਨਹੀਂ ਹੋ ਰਹੀ ਅਤੇ ਜੇ ਚੁਕਾਈ ਨਾ ਹੋਈ ਤਾਂ ਉਹ ਇੱਥੇ ਹੜਤਾਲ ਤੇ ਰਹਿਣਗੇ। ਉਹਨਾਂ ਨੇ ਕਿਹਾ ਕਿ ਉਹ ਅ, ਸਮੂਹ ਆੜਤੀ ਅਤੇ ਜਿਹੜੇ ਕਿਸਾਨ ਨੇ ਉਹ ਡਾਢੇ ਪਰੇਸ਼ਾਨ ਨੇ। ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਮੰਡੀ ਵਿੱਚ ਵੱਡੇ ਵੱਡੇ ਕਣਕ ਕਣਕ ਦੇ ਜਿਹੜੇ ਅਵਾਰ ਲੱਗੇ ਨੇ। ਇਸ ਨਾਲ ਆੜਤੀ ਜਿਹੜੇ ਆ ਉਹਨਾਂ ਦੀ ਲਿਫਟਿੰਗ ਨਾ ਹੋਣ ਕਾਰਨ ਉਹਨਾਂ ਦੇ ਸਾਹ ਸੂਤੇ ਆ ਵੀ ਕਿਸੇ ਵੇਲੇ ਵੀ ਜੇ ਮੌਸਮ ਖਰਾਬ ਹੋ ਗਿਆ ਤਾਂ ਉਸ ਨਾਲ ਉਹਨਾਂ ਦਾ ਕਾਫੀ ਵੱਡਾ ਜਿਹੜਾ ਨੁਕਸਾਨ ਹੋਵੇਗਾ। ਉਹਨਾਂ ਨੇ ਅਹ, ਸੰਬੰਧਿਤ ਅਧਿਕਾਰੀਆਂ ਨੂੰ ਇਸ ਦਾ ਜ਼ਿੰਮੇਵਾਰ ਠਹਿਰਾਇਆ ਕਿ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਮਿਲੀ ਭੁਗਤ ਹੋਣ ਕਾਰਨ ਜਿਹੜੀ ਇੱਥੇ ਦੀ ਲਿਫਟਿੰਗ ਨਹੀਂ ਹੋ ਰਹੀ ਤੇ ਉਹਨਾਂ ਨੇ ਜ਼ੋਰਦਾਰ ਅਹ, ਪੰਜਾਬ ਸਰਕਾਰ ਤੇ ਉੱਚ ਅਧਿਕਾਰੀਆਂ ਕੋਲ ਮੰਗ ਕੀਤੀ ਹੈ ਕਿ ਇਹ ਜਿਹੜੀ ਲਿਫਟਿੰਗ ਆ ਅ, ਕਣਕ ਦੀ ਉਹ ਕਰਵਾਈ ਜਾਵੇ ਤਾਂ ਜੋ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹ ਦੂਰ ਹੋ ਸਕਣ। ਉਹਨਾਂ ਨੇ ਕਿਹਾ ਕਿ ਉਹ ਕਾਫੀ ਪਰੇਸ਼ਾਨ ਅਤੇ ਦੁਖੀ ਹਨ ਕਿ ਅ, ਵੀਹ ਤਰੀਕ ਦੀ ਜਿਹੜੀ ਖਰੀਦ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਇੱਕ ਵੀ ਇੱਥੋਂ ਮੰਡੀ ਦਾ ਦਾਣਾ ਨਹੀਂ ਚੁੱਕਿਆ ਗਿਆ। ਅਰੇ ਪ੍ਰਧਾਨ ਜੀ, ਲਿਫਟਿੰਗ ਨੂੰ ਲੈ ਕੇ ਦਾਣਾ ਮੰਡੀ ਫਤਿਹਗੜ ਚੂੜੀਆਂ ਕੀ ਮਸਲਾ ਜੀ?
ਅੱਜ ਮਾਰਕੀਟ ਕਮੇਟੀ ਦਫ਼ਤਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਮੂਹ ਆੜ੍ਹਤੀ ਸਾਹਿਬਾਨ ਫਤਿਹਗੜ੍ਹ ਚੂੜੀਆਂ ਦੇ ਮੀਟਿੰਗ ਹੋਈ, ਸਾਡੇ ਪ੍ਰਧਾਨ ਸਰਦਾਰ ਨਿਰਮਲ ਸਿੰਘ ਜੀ ਦੇ ਸੰਧੂ ਸਾਹਿਬ ਦੀ ਰਹਿਨਮਾਈ ਹੇਠ। ਉਸ ਵਿੱਚ ਸਾਰਿਆਂ ਨੇ ਮਤਾ ਪਾਸ ਵੀ ਕੀਤਾ ਤੇ ਰੋਸ ਜ਼ਾਹਰ ਵੀ ਕੀਤਾ ਭਈ ਵੀਹ ਤਰੀਕ ਦੀ ਸਰਕਾਰੀ ਏਜੰਸੀਆਂ ਵੱਲੋਂ ਮੰਡੀ ਦਾਣਾ ਫਤਿਹਗੜ੍ਹ ਚੂੜੀਆਂ ਵਿੱਚ ਖਰੀਦ ਪਾਈ ਗਈ ਹੈ, ਪਰ ਇੰਨਾ ਸਮਾਂ ਹੋਣ ਦੇ ਬਾਵਜੂਦ ਹੱਲੇ ਤੱਕ ਮੰਡੀ ਦੇ ਵਿੱਚ ਕੋਈ ਢੋਆ ਢਵਾਈ ਦਾ ਕੰਮ ਜਿਹੜਾ ਸ਼ੁਰੂ ਨਹੀਂ ਕੀਤਾ ਗਿਆ। ਜਿਹੜੇ ਟੈਂਡਰ ਹੋਲਡਰਾਂ ਨੇ ਫਤਿਹਗੜ੍ਹ ਢੋਆ ਢਵਾਈ ਦਾ ਕੰਮ ਲਿਆ ਆ, ਉਹਨਾਂ ਵੱਲੋਂ ਨਹੀਂ ਸ਼ੁਰੂ ਕੀਤਾ ਗਿਆ। ਇਸ ਗੱਲ ਦਾ ਸਾਰੇ ਕਿਸਾਨ ਵੀਰਾਂ ਦਾ, ਮਜ਼ਦੂਰ ਵੀਰਾਂ ਵਿੱਚ ਅਤੇ ਸਮੂਹ ਆੜ੍ਹਤੀਆਂ ਵਿੱਚ ਬਹੁਤ ਪਰੇਸ਼ਾਨੀ ਆ ਤੇ ਬਹੁਤ ਜਿਹੜਾ ਰੋਸ ਪਾਇਆ ਜਾਂਦਾ। ਇਹ ਵੀ ਪਾਸ ਕੀਤਾ ਗਿਆ ਕਿ ਜੇਕਰ ਨ- ਪਿਛਲੇ ਲੰਮਾ ਸਮਾਂ ਲਿਫਟਿੰਗ ਜਿਹੜੀ ਆ ਨਹੀਂ ਹੋ ਰਹੀ, ਢੋਆ ਢਵਾਈ ਦਾ ਕੰਮ ਨਹੀਂ ਸ਼ੁਰੂ ਹੁੰਦਾ ਮੌਸਮ ਦੀ ਖਰਾਬੀ ਕਰਕੇ, ਜੇ ਮੰਡੀ ਦੇ ਵਿੱਚ ਪਿਆ ਮਾਲ, ਖਰੀਦਿਆ ਹੋਇਆ ਮਾਲ, ਜੇ ਕਿਸੇ ਕਿਸਮ ਦਾ ਮਾਲ ਖਰਾਬ ਹੁੰਦਾ, ਉਹ ਕਿਸੇ ਸਮੂਹ ਆੜ੍ਹਤੀ ਵੀਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਉਹਦੀ ਜ਼ਿੰਮੇ ਸਿੱਧੇ ਸਾਧੀ ਜਿਹਨਾਂ ਟੈਂਡਰ ਹੋਲਡਰ ਨੇ, ਜਿਨ੍ਹਾਂ ਨੇ ਢੋਆ ਢੁਆਈ ਦਾ ਕੰਮ ਲਾਉਣਾ, ਜ਼ਿੰਮੇਵਾਰੀ ਹੋਏਗੀ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਮਹਿਕਮੇ ਦੀ ਹੋਏਗੀ। ਇਹਨੇ ਹੀ ਸਾਡਾ ਮਤਾ ਪਾਸ ਕੀਤਾ ਤੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਆ, ਅਪੀਲ ਕੀਤੀ ਜਾਂਦੀ ਆ ਵੀ ਮੰਡੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਢੋਆ ਢੁਆਈ ਦਾ ਕੰਮ ਜਿਹੜਾ ਹੈ, ਜਲਦੀ ਤੋਂ ਜਲਦੀ ਇਹਦਾ ਕੰਮ ਸ਼ੁਰੂ ਕੀਤਾ ਜਾਵੇ ਤੇ ਤਾਂ ਕਿ ਜਿਹੜਾ ਸਾਰਿਆਂ ਨੂੰ ਇਸ ਜਿਹੜੀ ਆ ਰਾਹਤ ਤੋਂ ਜਿਹੜੀ ਆ ਨਿਜਾਤ ਪਹੁੰਚੀ। ਤੇ ਟੈ- ਹਾਂ, ਟੈਂਡਰ ਨੂੰ ਅਪੀਲ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਕੰਮ ਚੱਲੇ, ਖਰੀਦ ਪਵੇ, ਜਿਹਦੇ ਕਰਕੇ ਕਿਸਾਨਾਂ ਦੇ ਵਿੱਚ ਹੀ ਬਹੁਤ ਬੇਚੈਨੀ, ਆੜ੍ਹਤੀਆਂ ਦੇ ਮਜ਼ਦੂਰਾਂ ਵਿੱਚ ਜਿਹੜੀ ਆ ਬੜਾ ਰੋਸ ਪਾਇਆ ਜਾਂਦਾ। ਇਹਨੂੰ ਜਲਦੀ ਅਪੀਲ ਕੀਤੀ ਹੈ ਵੀ ਮਾਲ ਚੁੱਕਿਆ ਜਾਵੇ।
ਸਮੱਸਿਆ ਕਿੱਥੇ ਆਣੀ, ਕਿਉਂ ਨਹੀਂ ਚੁੱਕ ਹੋ ਰਿਹਾ, ਲਿਫਟਿੰਗ ਕਿਉਂ ਨਹੀਂ ਹੋ ਰਹੀ?
ਟੈਂ- ਟੈਂਡਰ ਹੋਲਡਰ ਨਹੀਂ ਆ ਰਹੇ, ਨਾ ਕੋਈ ਗੱਡੀ ਦੇ ਰਹੇ ਨੇ।
ਉਹਦੀ ਵਜ੍ਹਾ?
ਵਜ੍ਹਾ ਟੈਂਡਰ ਹੋਲਡਰ ਦੱਸ ਸਕਦਾ।
ਟਰੱਕ ਨਹੀਂ ਹੈਗੇ, ਟਰੱਕ ਨਹੀਂ ਹੈਗਾ ਕੋਈ, ਟੈਂਡਰ ਪਾ ਲਿਆ।
ਗੱਡੀਆਂ ਨਹੀਂ ਹੈਗੀਆਂ ਉਹਨਾਂ ਕੋਲ, ਗੱਡੀਆਂ ਨਹੀਂ ਹੈਗੀਆਂ। ਟੈਂਡਰ ਪਾ ਦਿੱਤੇ ਨੇ, ਗੱਡੀਆਂ ਨਹੀਂ ਹੈਗੀਆਂ।
ਇਹ ਪਹਿਲਾਂ ਸ਼ਰਤਾਂ ਨਹੀਂ ਦੇਖਦੇ ਜਦੋਂ ਟੈਂਡਰ
ਸ਼ਰਤਾਂ ਜੀ ਆਰਸੀਆਂ ਲੱਗੀਆਂ, ਡੇਢ ਦੋ ਸੌ ਆਰਸੀ ਲੱਗੀ ਹੈ।
ਇਹ ਤੇ ਮਹਿਕ ਇਹ ਮਹਿਕਮੇ ਇਸ ਗੱਲ ਦਾ ਮਹਿਕਮੇ ਨੂੰ ਪਤਾ ਜੀ ਕਿੰਨੀਆਂ ਸ਼ਰਤਾਂ ਤੇ ਉਹਨਾਂ ਨੇ ਟੈਂਡਰ ਦਿੱਤਾ ਤੇ ਠੇਕੇ ਠੇਕੇਦਾਰ ਕਿਉਂ ਨਹੀਂ ਹੁਣ ਪੂਰੀਆਂ ਕਰ ਰਿਹਾ। ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰ ਰਿਹਾ ਪੈ ਰਿਹਾ ਕਿਸਾਨ ਵੀਰਾਂ ਨੂੰ, ਆੜ੍ਹਤੀਆਂ ਵੀਰਾਂ ਨੂੰ ਤੇ ਮਜ਼ਦੂਰ ਮਜ਼ਦੂਰਾਂ ਨੂੰ। ਪੇਮੈਂਟਾਂ ਨਹੀਂ ਪੈ ਰਹੀਆਂ, ਕਿਸਾਨ ਬਹੁਤ ਪਰੇਸ਼ਾਨ ਆ, ਖਰੀਦਾਂ ਨਹੀਂ ਗਾਂਹ ਪੈ ਰਹੀਆਂ।
ਜਿੱਥੋਂ ਸਾਰਾ ਕਿਸਾਨ ਦਾ, ਸਾਰੇ ਬਾਜ਼ਾਰ ਦਾ, ਸਾਰੇ ਸਮਾਜ ਦਾ ਕੰਮ ਚੱਲਣਾ, ਉਹ ਸਾਰਾ ਕੰਮ ਹੀ ਠੱਪ ਪਿਆ। ਇਹਦੇ ਕਰਕੇ ਬਹੁਤ ਵੱਡਾ ਇਲਾਕੇ ਵਿੱਚ, ਮੰਡੀ ਦੇ ਵਿੱਚ, ਸਾਰੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਤੇ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹ ਕੰਮ ਨੂੰ ਸਮੂਥਲੀ ਢੰਗ ਨਾਲ ਚਲਾਇਆ ਜਾਏ।
ਮਸਲਾ ਇਹ ਆ ਜੀ, ਟੈਂਡਰਕਾਰ ਜਿਹੜੇ ਆ ਜੀ ਸਾਨੂੰ ਪ੍ਰੋਬਲਮ ਇਹ ਦੇ ਰਹੇ ਆ ਵੀ ਟੈਂਡਰ ਉਹਨਾਂ ਨੇ ਲਏ ਆ ਤੇ ਕਹਿੰਦੇ ਨੇ ਵੀ ਮਾਲ ਆੜਤੀਏ ਤੋਂ ਹੋਣ। ਸਾਨੂੰ ਗੱਡੀਆਂ ਮਿਲਦੀਆਂ ਜੀ ਇੱਥੇ ਤੀਹ ਤੋਂ ਪੰਤਾਲੀ ਚਾਲੀ ਰੁਪਈਏ ਜੀ, ਤੇ ਉਹ ਟੈਂਡਰ ਸਾਨੂੰ ਟੈਂਡਰਕਾਰ ਕਹਿੰਦੇ ਤੁਸੀਂ ਸਾਡੇ ਕੋਲ ਤੀਹ ਰੁਪਈਏ ਲੈ ਲਓ ਤੇ ਗੱਡੀਆਂ ਆਪਣੇ ਕੋਲੋਂ ਲਓ, ਤੇ ਸਾਨੂੰ ਵੀਹ ਰੁਪਈਏ ਹੱਥੋਂ ਪੈਂਦੇ ਆ ਜੀ। ਤੇ ਅਸੀਂ ਕਿਸ ਤਰ੍ਹਾਂ ਢੋਈਏ? ਉਹਨਾਂ ਟੈਂਡਰ ਲਏ, ਸਾਡਾ ਮਾਲ ਢੋਣ, ਸਾਡੀ ਕੋਈ ਲੜਾਈ ਕਿਸੇ ਨਾਲ ਨਹੀਂ, ਤੇ ਪੈਸੇ ਸਾਨੂੰ ਮੁੜ ਕੇ ਮਿਲਦੇ ਨਹੀਂ ਜੀ ਟੈਂਡਰਕਾਰ ਕੋਲੋਂ, ਤੇ ਅਸੀਂ ਢੋ ਵੀ ਦਈਏ ਤੇ ਸਾਨੂੰ ਪੈਸਾ ਇੱਕ ਰੁਪਈਆ ਵੀ ਨਹੀਂ ਮਿਲਦਾ ਜੀ।
ਪੈਸੇ ਵੀ ਨਹੀਂ ਮਿਲਦੇ, ਸਾਡਾ ਬਹੁਤ ਮਾਲੀ ਨੁਕਸਾਨ
ਤੇ
ਤੇ ਤੁਸੀਂ ਉਹ
ਹੁੰਦਾ।
ਤੇ ਸਾਡਾ ਬਹੁਤ ਵੱਡਾ ਨੁਕਸਾਨ ਹੈ ਜੀ।
'ਚ ਜਿਹੜੇ ਸ- ਸ- ਸੰਬੰਧਿਤ ਅਧਿਕਾ- ਜਿਹੜੇ ਸੰਬੰਧਿਤ ਅਧਿਕਾਰੀ ਨੇ ਇਹਦੇ ਨਾਲ, ਉਹਨਾਂ ਨਾਲ ਹੋਈ ਗੱਲ ਇਸ ਮਸਲੇ 'ਤੇ?
ਹਾਂਜੀ, ਸਾਡੇ ਵੱਲ ਜਿਹੜਾ ਵੀ ਅਫਸਰ ਆਇਆ ਜੀ, ਉਹ ਸਾਡੇ ਤੇ ਦਬਾਅ ਪਾਉਂਦਾ ਜੀ ਆੜਤੀਆਂ ਦੇ। ਟੈਂਡਰਕਾਰ ਨੂੰ ਕਿਸੇ ਨੇ ਅਜੇ ਤੱਕ ਫਿੱਟੇ ਮੂੰਹ ਤੱਕ ਨਹੀਂ ਕਿਹਾ ਜੀ।
ਠੇਕੇਦਾਰ ਇੰਨੀ ਪਹੁੰਚ ਵਾਲਾ ਵੀ ਉਹ ਉਹ ਆਪਣੀ ਮਨਮਰਜ਼ੀ ਕਰੀ ਜਾ ਰਿਹਾ?
ਕਰੀ ਜਾ ਰਿਹਾ ਜੀ, ਅੱਜ ਤੱਕ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਸਿਰਫ ਸਾਨੂੰ ਇੱਕੋ ਹੀ ਦਬਾਅ ਆ ਜੀ, ਤੁਸੀਂ ਮਾਲ ਸ਼ੁਰੂ ਕਰਾਓ।
ਇਹ ਸਿਆਸੀ ਦਬਾਅ?
ਨਹੀਂ ਨਹੀਂ ਨਹੀਂ, ਮੈਂ ਮਹਿਕਮੇ ਦਾ ਅਫਸਰਾਂ ਦਾ ਸਿਆਸੀ ਕੋਈ ਦਬਾਅ ਨਹੀਂ।
ਮੈਂ ਨਾ ਜੀ ਸਿਆਸੀ ਦਾ ਸਨ ਮਹਿਕਮੇ ਦਾ ਜੀ, ਮਹਿਕਮੇ ਦੇ ਅਫਸਰ ਸਾਨੂੰ ਕਹਿੰਦੇ ਜੀ, ਸਿਆਸੀ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਅੱਛਾ, ਯਾਨੀ ਕਿ ਮੈਂ- ਮੈਂ- ਮਹਿਕਮੇ ਦੀ ਮਿਲੀ ਭੁਗਤ।
ਮਹਿਕਮੇ ਦੀ ਮਿਲੀ ਭੁਗਤ ਨਾਲ ਟੈਂਡਰ ਲਏ ਗਏ ਜੀ, ਲੈ ਕੇ ਤੇ ਆਂਦੇ ਨੇ ਵੀ ਆੜਤੀ ਮਾਲ ਢੋਣ ਅਸਤੇ ਪੈਸੇ ਹੱਥੋਂ ਦੇਣ ਗੱਡੀਆਂ ਵਾਲਿਆਂ ਨੂੰ, ਜਿਹਦੇ ਵਿੱਚ ਸਾਡੇ ਪੰਦਰਾਂ ਤੋਂ ਵੀਹ ਰੁਪਈਏ ਆਪਣੇ ਪੈਂਦੇ ਆ। ਤੇ ਅਸੀਂ ਕਿਹਾ ਵੀ ਤੁਸਾਂ ਟੈਂਡਰ ਲਏ ਆ ਤੇ ਤੁਸੀਂ ਮਾਲ ਢੋਵੋ, ਅਸੀਂ ਤੁਹਾਡਾ ਕੰਮ ਕਿਉਂ ਕਰੀਏ? ਪਹਿਲੀ ਗੱਲ ਤੇ ਦੂਜੀ ਗੱਲ, ਅਸੀਂ ਪੈਸੇ ਪਾਈਏ ਜੀ, ਸਾਨੂੰ ਕੀ ਦੱਸਿਆ ਜੀ? ਅਸੀਂ ਤਾਂ ਟੈਂਡਰ ਟੈਂਡਰ ਲਏ, ਸਾਡਾ ਮਾਲ ਚੁੱਕਣ ਅਸੀਂ ਦੇਣ ਨੂੰ ਤਿਆਰ ਹਾਂ ਜੀ।
ਤੁਸੀਂ ਅਲਟੀਮੇਟਮ ਵੀ ਕੋਈ ਦਿੱਤਾ ਵੀ ਇੰਨੀ ਤੱਕ ਨਹੀਂ ਚੁੱਕਿਆ ਜਾਂਦਾ ਤੇ ਫਿਰ ਅਗਲਾ ਕੋਈ ਐਕਸ਼ਨ ਹੋ ਜੂ ਨਹੀਂ ਇਹਨਾਂ ਵੱਲੋਂ?
ਅਸੀਂ ਤੇ ਹੜਤਾਲ ਤੇ ਬੈਠੇ ਹਾਂ ਜੀ, ਬਿਲਕੁਲ
ਅੱਛਾ, ਹੁਣ ਤੁਹਾਡੀ ਹੜਤਾਲ ਚੱਲਦੀ?
ਹੜਤਾਲ ਹੈ ਜੀ, ਬਿਲਕੁਲ ਹੜਤਾਲ ਹੈ ਜੀ। ਸਾਰੇ ਅਸੀਂ ਇਕੱਠੇ ਆੜਤੀ ਹਾਂ ਜੀ, ਇੱਕ ਹੋਏ ਹਾਂ ਜੀ ਅਸੀਂ ਵੀ ਟੈਂਡਰਕਾਰਾਂ ਨੇ ਟੈਂਡਰ ਲਿਆ ਤੇ ਮਾਲ ਚੁੱਕਣ ਸਾਡਾ, ਅਸੀਂ ਮਾਲ ਆਪ ਨਹੀਂ ਢੋਵਾਂਗੇ ਜੀ।
ਮਹਿਕਮੇ ਵੇਅਰ ਹਾਊਸ ਦੀ ਤੁਹਾਨੂੰ ਗੱਲ ਦੱਸ ਰਿਹਾ ਵੀ ਅੱਠ ਰੁਪਏ ਸਾਨੂੰ ਕਿਰਾਇਆ ਆਂਦਾ, ਤੇਰਾਂ ਰੁਪਏ ਉਹਨੂੰ ਮਿਲਣਾ ਆ। ਅਗਲੇ ਬੰਨੇ ਦੋ ਚਾਰ ਰੁਪਏ ਕੁਇੰਟਲ ਦੇ ਅਸੀਂ ਦਈਏ ਡਾਲਾ, ਨਾਲ ਪਰਖੀ ਵਾਲੇ ਨੂੰ ਅਸੀਂ ਦਈਏ, ਉੱਥੇ ਸਾਨੂੰ ਅੱਠ ਦਸ ਰੁਪਏ ਕੋਲੋਂ ਪੈ ਰਿਹਾ ਜੀ। ਤੇ ਜਿਹੜੀ ਕੰਡੇ ਦੀ ਛਾਟ ਆ ਉਹ ਵੀ ਸਾਨੂੰ ਪੈਣੀ ਆ। ਮਤਲਬ ਆੜਤੀ ਹਰ ਬੰਨੇ ਪੀਸਿਆ ਜਾ ਰਿਹਾ ਜੀ। ਕਿਸਾਨ ਸਾਨੂੰ ਰੋਜ਼ ਪੁੱਛਦੇ ਆ ਵੀ ਸਾਡਾ ਕਿੰਨੇ ਦਿਨਾਂ ਦਾ ਮਾਲ ਆ ਗਿਆ, ਸਾਡੀ ਖਰੀਦ ਨਹੀਂ ਪਈ, ਸਾਡੀ ਖਰੀਦ ਪਾਈ ਆ। ਇਨਸਪੈਕਟ ਸਾਡੇ ਖਾਤੇ ਪੈਸਾ ਕੋਈ ਨਹੀਂ ਆਇਆ, ਕੋਈ ਕਿਸਾਨਾਂ ਨਾਲ ਪੇਮੈਂਟ ਹੋਣੀ ਆ। ਡੀਐਮਓ ਸਾਹਿਬ ਆ ਕੇ ਆਂਦੇ ਆ ਵੀ ਉੱਤੇ ਐਕਸ਼ਨ ਲਿਆ ਜਾਵੇ। ਇੰਨੇ ਆੜਤੀ, ਕਿੰਨੇ ਕਿਸਾਨ ਖਰਾਬ ਹੋ ਰਹੇ ਨੇ। ਅਸੀਂ ਰੋਜ਼ ਦੀ ਰੋਜ਼ ਅਸੀਂ ਇੱਥੇ ਹਾਹਾਕਾਰ ਮੱਚੀ ਪਈ ਆ। ਜੱਟਾਂ ਦੀ ਪੇਮੈਂਟ ਨਹੀਂ ਕਿਸਾਨਾਂ ਦੀ ਪੈਣੀ, ਮੁੜ ਕੇ ਧਰਨੇ ਲੱਗਣੇ ਆ, ਫਿਰ ਇਹਨਾਂ ਗੱਲ ਕਹਿਣੀ ਆ ਵੀ ਆੜਤੀਆਂ ਨੇ ਆ। ਪਰ ਵੇਖੋ, ਅਸੀਂ ਬੜੇ ਚਿਰ ਦੀ ਲੁੱਟ ਕਰਾਉਣ ਡਏ ਆ, ਐਰਕੀ ਸਾਡਾ ਇੱਕ ਆਇਆ ਜਾਂ ਦੇ ਟੈਂਡਰ ਉਹ ਆ ਕੇ ਸਾਡੇ ਨਾਲ ਗੱਲ ਕਰੇ। ਗੱਲ ਇਹੋ ਹੀ ਆ ਵੀ ਮਾਲ ਚੁੱਕੇ, ਜੇ ਉਹਨੇ ਟੈਂਡਰ ਲਿਆ ਤੇ ਮਾਲ ਚੁੱਕੇ। ਸਾਡੇ ਕੋਲ ਕੋਈ ਗੱਡੀ ਨਹੀਂ ਗੀ, ਮਾਲ ਆਪਣਾ ਲਦਾਏ ਤੇ ਚੁੱਕ ਲਏ। ਅਸੀਂ ਇੱਥੋਂ ਦਾ ਕੰਡਾ ਦਵਾਂਗੇ, ਇੱਥੋਂ ਮਾਲ ਲਦਾ ਕੇ ਦਵਾਂਗੇ, ਇੱਥੋਂ ਦੀ ਜ਼ਿੰਮੇਵਾਰੀ ਆ। ਅੱਗੇ ਉਹ ਕੀ ਕਰਦਾ, ਅਸੀਂ ਕਿਸੇ ਚੀਜ਼ ਦੀ ਸਾਡੀ ਜ਼ਿੰਮੇਵਾਰੀ ਨਹੀਂ।